ਘਰ ਢਹਿ ਚੁੱਕਿਆ, ਕੱਚਾ ਚਾਲੀ ਪੰਤਾਲੀ ਸਾਲ ਪਹਿਲਾਂ ਬਣਿਆ ਹੋਇਆ ਘਰ, ਬਾਲਿਆਂ ਦੀ ਛੱਤ ਤੇ ਮਕਾਨ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਸਮਾਨ ਕੱਢ ਕੇ ਬਾਹਰ ਰੱਖਿਆ ਗਿਆ। ਮਹਿਲਾਂ ਮਨਾਰਿਆਂ ਵਾਲੇ ਇੱਥੇ ਲੋਕ ਆ, ਇੱਥੇ ਤਾਂ ਬਿਲਡਿੰਗਾਂ ਉੱਚੀਆਂ, ਤੁਹਾਡਾ ਕੱਚਾ ਤੇ ਉਹ ਵੀ ਢਹਿ ਗਿਆ ਅੱਜ।
ਅਸੀਂ ਸਾਰੇ ਕੁਝ ਵਾਲੇ ਤੇ ਜੀ, ਸਾਡਾ ਸਭ ਕੁਝ ਸੀ।
ਤੁਸੀਂ ਕਰੋੜਾਂ ਦੇ ਮਾਲਕ ਸੀ ਉਹ,
ਕਰੋੜਾਂ ਦੇ ਮਾਲਕ ਸੀ ਜੀ, ਸਾਡੇ ਚੌਵੀ ਫਲੈਟ ਸੀਗੇ ਜੀ।
ਸਮਾਨ ਤੁਹਾਨੂੰ ਅੱਜ ਕੱਢਣਾ ਪੈ ਗਿਆ। ਇਹ ਹਾਲਾਤ ਕਿਉਂ ਬਣ ਗਏ ਇਦਾਂ ਦੇ?
ਮਜਬੂਰੀਆਂ ਕਾਰਨ ਜੀ।
ਤੁਸੀਂ ਦੱਸ ਰਹੇ ਹੋ ਵੀ ਛੱਤ ਢਹਿ ਗਈ, ਕੀ ਕੀ ਇੱਥੇ ਸੀਗਾ? ਤੁਸੀਂ ਅੰਦਰ ਸੀ ਜਾਂ ਬਾਹਰ ਸੀ?
ਅੰਦਰ ਅੰਦਰੇ ਬੈਠੀ ਸੀਗੀ ਜੀ ਮੈਂ, ਕੁੜੀ ਜੋਬ ਤੇ ਗਈ ਸੀ, ਹਲੇ ਜੇ ਗਈ ਨੂੰ ਜੀ ਅੱਧਾ ਘੰਟਾ ਹੋਇਆ ਤਾਂ ਮੈਂ ਬੈਠੀ ਸੀ, ਚੜ ਚੜ ਹੋਣ ਲੱਗੀ, ਮੈਂ ਪਤਾ ਨਹੀਂ ਕਿਆ ਹੋਇਆ, ਇੱਕ ਲੱਖ ਤੇ ਛੱਤ ਥੱਲੇ ਗਿਰ ਗਈ ਜੀ, ਮੈਂ ਨੱਠ ਕੇ ਬਾਹਰ ਆ ਕੇ ਬਚੀ।
ਕਿਵੇਂ ਢਹਿ ਗਈ ਇਹ? ਸੋ ਇਹੀ ਦੋ ਕਮਰੇ ਹਨ ਜੀ।
ਹਾਂਜੀ, ਇਹ ਦੋ ਕਮਰੇ, ਇੱਕ ਰਸੋਈ ਹੈ ਛੋਟੀ ਜਿਹੀ ਹੈ।
ਸੋ ਇਹਦੇ ਵੀ ਛੱਤ ਟੁੱਟੀ ਹੋਈ ਆ,
ਹਾਂਜੀ, ਇਹਦੀ ਵੀ ਟੁੱਟੀ ਗਈ।
ਰਸੋਈ ਦੀ ਵੀ ਜਿਹੜੀ ਛੱਤ ਟੁੱਟੀ ਹੋਈ। ਇਹ ਤਾਂ ਤੁਸੀਂ ਹਮੇਸ਼ਾ ਖਤਰੇ ਦੇ ਥੱਲੇ ਹੀ ਰਹਿੰਦੇ ਸੀ ਫਿਰ।
ਹਾਂਜੀ, ਆ ਦੇਖ ਲਓ ਜੀ, ਕੱਲ੍ਹ ਤੋਂ ਬਚਾਅ ਹੋ ਗਿਆ ਜੀ, ਨਹੀਂ ਤਾਂ ਜਾਂਦੇ ਜਾਂਦੇ ਬਸ ਬਚੇ ਹੀ ਹੈ ਜੀ, ਰੱਬ ਨੇ ਹੀ ਰੱਖਿਆ ਜੀ।
ਤੁਸੀਂ ਦੇਖ ਸਕਦੇ ਹੋ ਹਾਲਾਤ ਇਸ ਸਮੇਂ, ਜਿਹੜੀ ਬਾਲਿਆਂ ਦੀ ਛੱਤ ਆ, ਬਾਲੇ ਸਾਰੇ ਗਲ ਚੁੱਕੇ ਆ, ਬਿਲਕੁਲ ਮੰਦੇ ਹਾਲਾਤ ਆ। ਤਾਂ ਮੀਂਹ ਦੇ ਵਿੱਚ ਖੁਸ਼ੀਆਂ ਮਨਾਉਂਦੇ ਆ, ਤੁਹਾਡੇ ਲਈ ਤਾਂ ਫਿਰ ਸਮੱਸਿਆ ਬਣ ਜਾਂਦੀ ਹੋਊਗੀ।
ਸਾਡੇ ਜੀ ਆਪਣੇ ਖੁਸ਼ੀਆਂ ਮਨਾਉਂਦੇ ਜੀ, ਪਰਦੇ ਚੱਕ ਚੱਕ ਕੇ ਤਾੜੀਆਂ ਮਾਰ ਮਾਰ ਹੱਸਦੇ ਵੀ ਇਹਨਾਂ ਦੇ ਘਰ ਪਾਣੀ ਵੜ ਗਿਆ ਜੀ।
ਚਲੋ ਕਿ ਆਪਣਿਆਂ ਤੇ ਅਸੀਂ ਰੋਸ ਛੱਡੀਏ, ਪਰ ਕਿਸੇ ਨੇ ਤੁਹਾਡੀ ਮਦਦ ਕੀਤੀ ਕੋਈ ਜਾਂ
ਨਹੀਂ ਜੀ, ਹਲੇ ਕੋਈ ਮਦਦ ਨਹੀਂ ਕੀਤੀ ਮੇਰੀ ਕਿਸੇ ਨੇ ਵੀ।
ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ ਜੀ, ਹਲੇ ਕੋਈ
ਕਿਸੇ ਨੇ ਕਿਹਾ ਵੀ ਭਾਈ ਅਸੀਂ ਰਲ ਮਿਲ ਕੇ ਕਰ ਲੈਂਦੇ ਆ?
ਨਹੀਂ ਜੀ। ਉਹ ਕਹਿੰਦੇ ਤੁਸੀਂ ਪਾ ਲਓ, ਜਿੱਦਾਂ ਹੁੰਦਾ ਅਸੀਂ ਮਦਦ ਕਰਾਂਗੇ ਜੀ, ਪਤਾ ਨਹੀਂ ਕਰੂੰਗੇ ਨਹੀਂ ਕਰੂੰਗੇ ਜੀ।
ਰਹਿੰਦੇ ਕਿੱਥੇ ਹੋ ਫਿਲਹਾਲ? ਇੱਥੇ ਹੀ ਬਾਹਰ ਹੀ?
ਹਾਂਜੀ, ਉਰੀ ਬਾਹਰ ਹੀ ਸੌ ਜਾਂਦੇ ਜੀ।
ਇੱਥੇ
ਹਾਂਜੀ, ਉਰੀ ਸੌ ਜਾਂਦੇ ਜੀ, ਸਮਾਨ ਪਿਆ ਜੀ ਸਾਰਾ। ਚੋਰੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਚੋਰੀਆਂ ਹੁੰਦੀਆਂ, ਜਿਹੜਾ ਮਾੜਾ ਮੋਟਾ ਸਮਾਨ ਉਹ ਵੀ ਕੋਈ ਚੱਕ ਲੈ ਜਾਊਗਾ ਜੀ।
ਧੀ ਵੀ ਤੁਹਾਡੀ ਇੱਥੇ ਬਾਹਰ ਹੀ ਪੈਂਦੀ।
ਇੱਥੇ ਹੀ ਪੈਂਦੇ ਜੀ ਅਸੀਂ। ਮੈਂ ਤਾਂ ਇਹ ਅਪੀਲ ਕਰਦੀ ਹੈ ਜੀ, ਮਾੜੀ ਮੋਟੀ ਮੇਰੀ ਮਦਦ ਕੀਤੀ ਜਾਵੇ, ਮੇਰਾ ਮਕਾਨ ਬਣ ਜਾਵੇ ਜੀ। ਇੱਕ ਮੇਰੀ ਕੁੜੀ ਬੈਠੀ ਹੈ ਅਠਾਈ ਸਾਲ ਦੀ ਕੁਆਰੀ, ਉਹਦਾ ਵਿਆਹ ਹੋ ਜਾਵੇ ਜੀ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ ਜੀ। ਮੇਰਾ ਕਿਆ, ਮੈਂ ਤਾਂ ਜੀ ਅੱਜ ਹੈ ਕੱਲ੍ਹ ਨੂੰ ਨਹੀਂ ਹੈ।
ਤੁਹਾਡੇ ਕੋਲ ਹੁਣ ਕੋਈ ਜਾਇਦਾਦ ਨਹੀਂ ਕਿਸੇ ਤਰ੍ਹਾਂ ਦੀ, ਕੋਈ ਪ੍ਰਾਪਰਟੀ ਕੁਛ ਨਹੀਂ ਇਸ ਕੱਚੇ ਘਰ ਤੋਂ ਇਲਾਵਾ?
ਨਹੀਂ ਜੀ। ਪੰਦਰਾਂ ਸਾਲ ਹੋ ਗਏ ਜੀ ਮੇਰੇ ਆਦਮੀ ਨੂੰ ਮਰੇ ਨੂੰ ਜੀ। ਪਹਿਲਾਂ ਉਹ ਇਟਲੀ ਵਿੱਚ ਤੇ ਜੀ, ਉੱਥੇ ਫੈਕਟਰੀ ਸੱਟ ਵੱਜਣ ਕਾਰਨ ਜੀ ਨੱਕ ਪਰ ਸੱਟ ਵੱਜੀ ਤੇ ਅੱਖਾਂ ਦੀ ਰੋਸ਼ਨੀ ਚਲੀ ਗਈ ਜੀ। ਫਿਰ ਉਰੇ ਆ ਗਏ ਜੀ, ਉਰੇ ਸ਼ੂਗਰ ਹੋ ਗਈ, ਹਾਈਪਰਟੈਂਸ਼ਨ ਹੋ ਗਈ ਜੀ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਜੀ।
ਇਹ ਬਿਲਡਿੰਗਾਂ ਜਾਂ ਉੱਚੇ ਮਹਿਲਾਂ ਵਾਲੀ ਥਾਂ ਦੇ ਵਿੱਚ ਇੱਕ ਗਰੀਬ ਦਾ ਘਰ ਟੁੱਟਿਆ ਹੋਇਆ, ਢਹਿ ਚੁੱਕਿਆ, ਪਰ ਨਾ ਤਾਂ ਸਰਕਾਰ ਦੀ ਕੋਈ ਸਕੀਮ ਆਈ ਹੈ ਅਤੇ ਨਾ ਸਰਕਾਰ ਤੋਂ ਕੋਈ ਉਮੀਦ ਹੈ। ਪਰ ਫਿਰ ਵੀ ਅਸੀਂ ਅਪੀਲ ਜ਼ਰੂਰ ਸਰਕਾਰ ਨੂੰ ਕਰਦੇ ਹਾਂ ਕਿ ਜੇ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਕਿਰਪਾ ਕਰਕੇ ਜ਼ਰੂਰ ਗੌਰ ਕਰੋ। ਆਣ ਜੇ ਤੁਸੀਂ ਦੱਸਦੇ ਹੋ ਲੋਕਾਂ ਨੂੰ ਕਿ ਅਸੀਂ ਤਾਂ ਗਰੀਬਾਂ ਦੇ ਬਹੁਤ ਹਮਾਇਤੀ ਹਾਂ, ਅਸੀਂ ਗਰੀਬਾਂ ਦੇ ਹੱਕ 'ਚ ਖੜ੍ਹੇ ਹਾਂ, ਅਸੀਂ ਗਰੀਬਾਂ ਲਈ ਆਹ ਕਰ ਰਹੇ ਹਾਂ, ਗਰੀਬਾਂ ਲਈ ਉਹ ਕਰ ਰਹੇ ਹਾਂ, ਉਹ ਜਿਹੜੇ ਪੋਸਟਰਾਂ ਦੇ ਦਾਅਵੇ ਆ, ਜੇਕਰ ਤੁਸੀਂ ਵਾਕਿਆ ਉਹਨਾਂ ਨੂੰ ਹਕੀਕਤ ਦੇ ਵਿੱਚ ਬਦਲਣ ਦੀ ਗੱਲ ਰੱਖਦੇ ਹੋ ਕਿ ਉਹ ਸੱਚ ਆ, ਤਾਂ ਫਿਰ ਇਹ ਗਰੀਬਾਂ ਦਾ ਜੋ ਘਰ ਟੁੱਟਿਆ, ਇਹ ਘਰ ਬਣਾਉਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੈ। ਅਤੇ ਦੂਜੀ ਅਪੀਲ ਜਿਹੜੀ ਹੈਗੀ ਆ ਉਹ ਦਾਨੀ ਸੱਜਣਾ ਨੂੰ ਅਸੀਂ ਕਰਦੇ ਹਾਂ ਕਿ ਜੇਕਰ ਇਹ ਪੱਥਰਾਂ ਦੇ ਸ਼ਹਿਰ ਦੇ ਵਿੱਚ ਲੋਕਾਂ ਦੇ ਦਿਲ ਪੱਥਰ ਦੇ ਹੋ ਗਏ, ਤਾਂ ਸਾਨੂੰ ਪਤਾ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਦੁਨੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਵੱਸਦੇ, ਉਹਨਾਂ ਦੇ ਦਿਲ ਦੇ ਵਿੱਚ ਬੜੀ ਦਇਆ ਭਾਵਨਾ ਹੈ, ਬੜਾ ਦਰਦ ਹੈ, ਅਤੇ ਅਸੀਂ ਸਮਝਦੇ ਹਾਂ ਕਿ ਤੁਸੀਂ ਉਸ ਦਰਦ ਨੂੰ ਮਹਿਸੂਸ ਕਰਦੇ ਹੋਏ, ਇਹਨਾਂ ਦੇ ਦਰਦ ਨੂੰ ਮਹਿਸੂਸ ਕਰਦੇ ਹੋਏ ਮਦਦ ਜ਼ਰੂਰ ਕਰੋਗੇ। ਚੰਡੀਗੜ੍ਹ ਦੇ ਨੇੜੇ ਦੇ ਇਲਾਕੇ ਮੋਹਾਲੀ, ਖਰੜ ਜਾਂ ਉਸ ਦੇ ਨੇੜੇ ਤੇੜੇ ਦੇ ਪਿੰਡਾਂ ਬਾਰੇ ਇਹ ਚਰਚਾਵਾਂ ਹੈ ਕਿ ਇੱਥੇ ਵੱਡੇ ਮਹਿਲ, ਉੱਚੀਆਂ ਬਿਲਡਿੰਗਾਂ ਦੇਖਣ ਨੂੰ ਮਿਲਦੀਆਂ। ਬੀਤੇ ਸਮੇਂ ਦੇ ਵਿੱਚ ਜ਼ਮੀਨਾਂ ਮਹਿੰਗੀਆਂ ਹੋਈਆਂ ਤਾਂ ਇੱਥੇ ਦੇ ਲੋਕਾਂ ਦੇ ਸਿਤਾਰੇ ਚਮਕੇ ਅਤੇ ਕੁੱਲੀਆਂ ਵਾਲੇ ਵੀ ਕਰੋੜਾਂਪਤੀ ਹੋ ਗਏ, ਪਰ ਇਹ ਪੂਰਾ ਸੱਚ ਨਹੀਂ ਆ। ਇਹਦੇ ਵਿੱਚ ਦੀ ਸੱਚਾਈ ਜਿਹੜੀ ਹੈਗੀ ਹੈ ਉਹ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੁਝ ਲੋਕ ਅਜਿਹੇ ਵੀ ਆ ਜਿਨ੍ਹਾਂ ਦੇ ਸਿਤਾਰੇ ਚਮਕੇ ਤਾਂ ਜ਼ਰੂਰ ਹੋਣਗੇ, ਪਰ ਮਜਬੂਰੀਆਂ ਨੇ ਅਜਿਹਾ ਉਹਨਾਂ ਨੂੰ ਘੇਰਿਆ ਜਾਂ ਉਹਨਾਂ ਦੇ ਉੱਤੇ ਅਜਿਹੀਆਂ ਵਿਪਤਾਵਾਂ ਵੀ ਪਈਆਂ ਕਿ ਉਹ ਕੁਝ ਘਰ ਨਾ ਮਹਿਲ ਬਣ ਸਕੇ, ਨਾ ਇਮਾਰਤਾਂ ਬਣ ਸਕੇ, ਜਿੰਨੇ ਕੁ ਹੈਗੇ ਸੀ ਕੱਚੇ ਉਹ ਵੀ ਢਹਿ ਗਏ। ਸੋ ਸਾਡੇ ਨਾਲ ਇੱਕ ਅਜਿਹਾ ਹੀ ਘਰ ਤੇ ਉਸਦੇ ਮਾਲਕ ਹੈ ਜਿਹੜਾ ਤੁਹਾਨੂੰ ਅਸੀਂ ਦਿਖਾਉਣਾ ਹੈ। ਘਰ ਢਹਿ ਚੁੱਕਿਆ, ਕੱਚਾ ਚਾਲੀ ਪੰਤਾਲੀ ਸਾਲ ਪਹਿਲਾਂ ਬਣਿਆ ਹੋਇਆ ਘਰ, ਬਾਲਿਆਂ ਦੀ ਛੱਤ ਤੇ ਮਕਾਨ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਸਮਾਨ ਕੱਢ ਕੇ ਬਾਹਰ ਰੱਖਿਆ ਗਿਆ। ਮਹਿਜ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਤੇ ਅੱਜ ਹਾਲਾਤ ਜਿਹੜੇ ਹੈਗੇ ਆ ਬੜੇ ਤਰਸਯੋਗ ਬਣੇ ਹੋਏ ਆ। ਸੋ ਸਾਡੇ ਨਾਲ ਇਸ ਘਰ ਦੇ ਜਿਹੜੇ ਮਾਲਕ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਹਾਂਜੀ।
ਮਹਿਲਾਂ ਮਨਾਰਿਆਂ ਵਾਲੇ ਇੱਥੇ ਲੋਕ ਆ, ਇੱਥੇ ਤਾਂ ਬਿਲਡਿੰਗਾਂ ਉੱਚੀਆਂ, ਤੁਹਾਡਾ ਕੱਚਾ ਤੇ ਉਹ ਵੀ ਢਹਿ ਗਿਆ ਅੱਜ।
ਹਾਂਜੀ, ਦੇਖ ਲਓ ਸਾਡੇ ਹਾਲਾਤ ਜੀ। ਅਸੀਂ ਸਾਰੇ ਕੁਝ ਵਾਲੇ ਤੇ ਜੀ, ਸਾਡਾ ਸਭ ਕੁਛ ਸੀ ਜੀ।
ਤੁਸੀਂ ਕਰੋੜਾਂ ਦੇ ਮਾਲਕ ਸੀ ਉਹ।
ਕਰੋੜਾਂ ਦੇ ਮਾਲਕ ਸੀ ਜੀ, ਸਾਡੇ ਚੌਵੀ ਫਲੈਟ ਸੀਗੇ ਜੀ। ਇਹ ਹਾਲਾਤ ਹੋ ਗਏ ਜੀ ਅੱਜ। ਮੇਰਾ ਘਰ ਦੇਖ ਲਓ ਜੀ, ਘਰ ਮੇਰਾ ਡਿੱਗਿਆ ਪਿਆ ਜੀ।
ਚਲੋ ਤੁਸੀਂ ਹੌਸਲਾ ਰੱਖੋ। ਤੇ ਆਹ ਸਮਾਨ ਤੁਹਾਨੂੰ ਅੱਜ ਕੱਢਣਾ ਪੈ ਗਿਆ, ਇਹ ਹਾਲਾਤ ਕਿਉਂ ਬਣ ਗਏ ਇਦਾਂ ਦੇ?
ਮਜਬੂਰੀਆਂ ਕਾਰਨ ਜੀ ਮੇਰੀ ਦੋ ਬੇਟੀਆਂ ਜੀ, ਇੱਕ ਬੇਟੀ ਦਾ ਵਿਆਹ ਕਰਿਆ ਤਾਂ ਜੀ, ਦੂਜੀ ਬੇਟੀ ਮੇਰੀ ਪ੍ਰਾਈਵੇਟ ਨੌਕਰੀ ਕਰਦੀ ਆ। ਮੈਂ ਬਿਮਾਰ ਰਹਿੰਦੀ, ਮੇਰੇ ਦੋ ਤਿੰਨ ਆਪਰੇਸ਼ਨ ਹੋ ਚੁੱਕੇ ਆ ਅਤੇ ਮੇਰੇ ਦਵਾਈ ਦਾ ਖਰਚਾ ਕੁੜੀ ਕੁੜੀ ਉਠਾਉਂਦੀ ਹੈ ਜੀ।
ਜਿਹੜਾ ਘਰ ਦਾ ਸਹਾਰਾ ਸੀ ਅੱਜ ਉਹ ਵੀ ਛੱਤ ਵੀ ਡਿੱਗ ਗਈ।
ਪੰਦਰਾਂ ਸਾਲ ਹੋ ਗਏ ਜੀ ਮੇਰੇ ਆਦਮੀ ਨੂੰ ਮਰੇ ਨੂੰ ਜੀ। ਪਹਿਲਾਂ ਉਹ ਇਟਲੀ ਵਿੱਚ ਤੇ ਜੀ, ਉੱਥੇ ਫੈਕਟਰੀ ਸੱਟ ਵੱਜਣ ਕਾਰਨ ਜੀ ਨੱਕ ਪਰ ਸੱਟ ਵੱਜੀ ਅਤੇ ਅੱਖਾਂ ਦੀ ਰੌਸ਼ਨੀ ਚਲੀ ਗਈ ਜੀ। ਫਿਰ ਉਰੇ ਆ ਗਏ ਜੀ, ਉਰੇ ਸ਼ੂਗਰ ਹੋ ਗਈ, ਹਾਈਪਰਟੈਂਸ਼ਨ ਹੋ ਗਈ ਜੀ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਜੀ।
ਜਦੋਂ ਉਹ ਇਟਲੀ 'ਚ ਸੀ ਉਦੋਂ ਤਾਂ ਹਾਲਾਤ ਬਹੁਤ ਸੁਖਾਵੇਂ ਹੋਣੇ ਆ,
ਬਹੁਤ ਚੰਗੇ ਸੀ ਜੀ, ਸਾਰਾ ਇੰਨਾ ਕਰਦੇ ਤੇ ਕੁੜੀਆਂ ਦਾ ਵੀ ਬਥੇਰਾ ਕਰਦੇ ਸੀ, ਇੰਨਾ ਪੈਸਾ ਭੇਜਦੇ, ਸਭ ਕੁਝ ਭੇਜਦੇ। ਅੱਜ ਕਹਿੰਦੇ ਉਹਨੇ ਤਾਂ ਕੁਛ ਕਰਿਆ ਹੀ ਨਹੀਂ ਹੈਗਾ, ਜਾਂ ਇਹ ਬੋਲਦੇ ਹੀ ਕਰਦੇ।
ਅੱਜ ਹਾਲਾਤ ਉਲਟ ਹੋ ਗਏ ਸਾਰੇ।
ਅੱਜ
ਕੀ ਸਾਰਾ ਕੁਝ ਹੁੰਦਾ ਏ? ਤੇ ਜਿਹੜੀ ਤੁਸੀਂ ਦੱਸ ਰਹੇ ਹੋ ਵੀ ਛੱਤ ਢਹਿ ਗਈ, ਕੀ ਕੀ ਇੱਥੇ ਸੀਗਾ? ਤੁਸੀਂ ਅੰਦਰ ਸੀ ਜਾਂ ਬਾਹਰ ਸੀ?
ਅੰਦਰ ਅੰਦਰੇ ਬੈਠੀ ਸੀਗੀ ਜੀ ਮੈਂ, ਕੁੜੀ ਜੋਬ 'ਤੇ ਗਈ ਸੀ, ਹਲੇ ਜੇ ਗਈ ਨੂੰ ਜੀ ਅੱਧਾ ਘੰਟਾ ਹੋਇਆ ਤਾਂ ਮੈਂ ਬੈਠੀ ਸੀ, ਚੜ ਚੜ ਹੋਣ ਲੱਗੀ, ਮੈਂ ਪਤਾ ਨਹੀਂ ਕਿਆ ਹੋਇਆ, ਇੱਕ ਲੱਖ ਤੇ ਛੱਤ ਥੱਲੇ ਗਿਰ ਗਈ ਜੀ।
ਕਿਵੇਂ ਢਹਿ ਗਈ ਇਹ?
ਮੈਂ ਨੱਠ ਕੇ ਬਾਹਰ ਆ ਕੇ ਬਚੀ। ਜੇ ਮੈਂ ਅੰਦਰ ਹੁੰਦੀ, ਜੇ ਮੈਂ ਉਸ ਥੱਲੇ ਹੁੰਦੀ, ਮੈਂ ਵੀ ਸੱਟਾਂ ਵੱਜਣੀ ਸੀ।
ਸੋ ਆਓ ਅੰਦਰ ਦੇ ਹਾਲਾਤ ਜਿਹੜੇ ਹੈਗੇ ਆ ਉਹ ਦੇਖਦੇ ਆ। ਬਾਲਿਆਂ ਦੀ ਜਿਹੜੀ ਹੈਗੀ ਹੈ ਇਹ ਛੱਤ ਹੈ। ਕਿੰਨਾ ਪੁਰਾਣਾ ਤੁਹਾਡਾ ਇਹ ਮਕਾਨ ਹੋਣਾ ਜੀ?
ਤੀਹ ਬੱਤੀ ਸਾਲ ਹੋ ਗਏ ਜੀ ਮੇਰੇ ਵਿਆਹ ਹੋਏ ਨੂੰ। ਮੈਂ ਜਦ ਤੋਂ ਆਈ ਮੈਂ ਇੱਥੇ ਹੀ ਰਹਿੰਦੀ ਹੈ ਜੀ। ਪਹਿਲਾਂ ਮੈਂ ਉੱਧਰ ਸੀਗੀ ਜੀ, ਉੱਧਰ ਵੀ ਕੱਚਾ ਸੀਗਾ, ਉਹ ਢਹਿ ਗਿਆ, ਫਿਰ ਮੈਂ ਇੱਥੇ ਆ ਗਈ ਜੀ, ਆਹ ਵੀ ਕੱਚਾ ਹੀ ਸੀ।
ਇਹ ਕਾਫੀ ਪੁਰਾਣਾ ਤੁਹਾਡੇ ਬਜ਼ੁਰਗਾਂ ਦੇ ਟਾਈਮ ਦੇ ਬਣਿਆ ਹੋਇਆ ਸੀ।
ਬਜ਼ੁਰਗਾਂ ਦਾ ਟਾਈਮ ਦਾ ਬਣਿਆ ਹੋਇਆ ਜੀ ਇਹ। ਇਹਨੂੰ ਸੱਠ ਪੈਂਹਠ ਸਾਲ ਹੋ ਗਏ ਜੀ ਬਣੇ ਨੂੰ।
ਤੇ ਕੱਚੀ ਇਹ ਜਿਹੜੇ ਬਾਲਿਆਂ ਦੀ ਇਹ ਛੱਤ ਆ, ਇਹ ਉਦੋਂ ਦੀ ਹੀ ਪਈ ਹੋਈ।
ਹਾਂਜੀ, ਪਹਿਲਾਂ ਦੀ ਪਈ ਵੀ ਹੈ ਜੀ। ਹਾਂਜੀ, ਪਹਿਲਾਂ ਤੋਂ ਹੀ ਪਈ ਵੀ ਹੈ ਜੀ। ਅਸੀਂ ਸਵਾਰ ਲਈ ਸੀਗੀ ਜੀ, ਥੋੜ੍ਹਾ ਬਹੁਤਾ ਆਪਣਾ ਸਵਾਰ ਕੇ ਬੈਠ ਗਏ ਸੀਗੇ ਵੀ, ਮਤਲਬ ਪਲਸਤਰ ਪਲਸਤਰ ਜਿਹਾ ਕਰਾਇਆ ਸੀਗਾ ਮਾੜਾ ਮੋਟਾ, ਉਹ ਕਰਕੇ ਹੁਣ ਬੈਠ ਗਏ ਜੀ। ਹੁਣ ਹਾਲਾਤ ਇਹੋ ਜਿਹੇ ਹੋ ਗਏ, ਦੇਖ ਲਓ ਤੁਸੀਂ, ਕੰਧਾਂ ਵੀ ਦੇਖ ਲਓ ਜੀ, ਸਾਰਾ ਸੀਮਿੰਟ ਖੁਰ ਖੁਰ ਕੇ ਸਭ ਨੀਚੇ ਆ ਗਏ। ਮਤਲਬ ਕੋਈ ਵੀ ਇਹੋ ਜਿਹਾ ਉਹ ਨਹੀਂ ਹੈ ਘਰ ਵਿੱਚ, ਕੋਈ ਕੋਨਾ ਇਹੋ ਜਿਹਾ ਨਹੀਂ ਜਿਹੜਾ ਸੇਫ ਹੋਵੇ।
ਆਮਦਨ ਦਾ ਸਾਧਨ ਕੀ ਹੈ ਤੁਹਾਡਾ?
ਆਮਦਨ ਕੁੜੀ ਪ੍ਰਾਈਵੇਟ ਜੋਬ ਕਰਦੀ ਹੈ, ਦਸ ਬਾਰਾਂ ਹਜ਼ਾਰ ਲੈਂਦੀ ਹੈ ਜੀ। ਖਰਚਾ ਚੱਲਦਾ ਕਰਦੀ, ਮੇਰੀ ਦਵਾਈ ਬੂਟੀਆਂ ਚੱਲਦੀ ਚੱਲਦੀਆਂ ਜੀ ਬਸ।
ਹੋਰ ਕੋਈ ਸਹਾਰਾ ਨਹੀਂ?
ਨਹੀਂ ਜੀ, ਹੋਰ ਕੋਈ ਸਹਾਰਾ ਨਹੀਂ।
ਸੋ ਇਹੀ ਦੋ ਕਮਰੇ ਹਨ ਜੀ।
ਹਾਂਜੀ, ਇਹ ਦੋ ਕਮਰੇ ਹੈ, ਇੱਕ ਰਸੋਈ ਹੈ ਛੋਟੀ ਜਿਹੀ ਹੈ।
ਸੋ ਇਹਦੇ ਵੀ ਛੱਤ ਟੁੱਟੀ ਹੋਈ ਆ,
ਹਾਂਜੀ, ਇਹਦੀ ਵੀ ਟੁੱਟੀ ਗਈ।
ਰਸੋਈ ਦੀ ਵੀ ਜਿਹੜੀ ਛੱਤ ਟੁੱਟੀ ਹੋਈ। ਇਹ ਤਾਂ ਤੁਸੀਂ ਹਮੇਸ਼ਾ ਖਤਰੇ ਦੇ ਥੱਲੇ ਹੀ ਰਹਿੰਦੇ ਸੀ ਫਿਰ।
ਹਾਂਜੀ, ਆਹ ਦੇਖ ਲਓ ਜੀ, ਕੱਲ੍ਹ ਤੋਂ ਬਚਾਅ ਹੋ ਗਿਆ ਜੀ, ਨਹੀਂ ਤਾਂ ਜਾਂਦੇ ਜਾਂਦੇ ਬਸ ਬਚੇ ਹੀ ਹੈ ਜੀ, ਰੱਬ ਨੇ ਹੀ ਰੱਖਿਆ ਜੀ।
ਤੁਸੀਂ ਦੇਖ ਸਕਦੇ ਹੋ ਹਾਲਾਤ ਇਸ ਸਮੇਂ ਜਿਹੜੀ ਬਾਲਿਆਂ ਦੀ ਛੱਤ ਆ, ਬਾਲੇ ਸਾਰੇ ਗਲ ਚੁੱਕੇ ਆ, ਬਿਲਕੁਲ ਮੰਦੇ ਹਾਲਾਤ ਆ। ਤੇ ਇੱਕ ਬਾਲਾ ਟੁੱਟਣ ਦੇ ਨਾਲ ਇਹ ਫਿਲਹਾਲ ਇਹ ਕਮਰੇ ਦੇ ਵਿੱਚ ਰਹਿਣ ਯੋਗ ਨਹੀਂ ਹੋਣੇ ਰਿਹਾ, ਪਰ ਸਾਰੇ ਬਾਕੀ ਵੀ ਟੁੱਟਣ ਵਾਲੇ ਹੀ ਆ। ਤੇ ਇਹ ਇਹ ਤਾਂ ਲੰਮੇ ਸਮੇਂ ਤੋਂ ਫਿਰ ਇੱਦਾਂ ਹੀ ਹੋਣਾ ਜੀ।
ਗਲ ਗਏ ਜੀ ਸਾਰੇ। ਹਾਂਜੀ, ਲੰਬੇ ਸਮੇਂ ਤੋਂ ਇੱਦਾਂ ਹੀ ਹੈ ਜੀ, ਮਤਲਬ ਪਹਿਲਾਂ ਇੰਨੇ ਨਹੀਂ ਸੀਗੇ, ਜਦੋਂ ਬਰਸਾਤ ਲੱਗਦੀ ਜੀ ਪਾਣੀ ਭਰ ਜਾਂਦਾ ਨਾ, ਉੱਪਰ ਵੀ ਪਾਣੀ, ਫਿਰ ਇਹ ਥੱਲੇ ਚੋਣ ਵੀ ਲੱਗ ਜਾਂਦੇ ਜੀ ਬਾਲੇ, ਫਿਰ ਵਿਹੜੇ 'ਚ ਵੀ ਪਾਣੀ ਖੜ੍ਹ ਜਾਂਦਾ, ਫਿਰ ਸਾਨੂੰ ਬਾਹਰ ਕੱਢਣਾ ਪੈਂਦਾ ਜੀ ਪਾਣੀ।
ਹੂੰ ਅੰਦਰ ਪਾਣੀ ਵੀ ਖੜ੍ਹ ਜਾਂਦਾ ਜੀ।
ਹਾਂਜੀ, ਪਾਣੀ ਖੜ੍ਹ ਜਾਂਦਾ ਜੀ। ਤੁਹਾਨੂੰ ਵੀ ਅਸੀਂ ਵੀਡੀਓ ਦਿਖਾ ਦੂੰਗੇ ਜੀ ਆਪਣੀਆਂ, ਅਸੀਂ ਉਹ ਕਰਕੇ ਰੱਖੇ ਵੀ ਪਾਣੀ ਕੱਢਣਾ ਪੈਂਦਾ ਜੀ ਸਾਨੂੰ, ਉਹਦੇ ਨਾਲ ਡੱਬਿਆਂ ਨਾਲ ਪਾਣੀ ਬਾਹਰ ਕੱਢਣਾ ਪੈਂਦਾ ਜੀ।
ਮਤਲਬ ਲੋਕ ਤਾਂ ਮੀਂਹ ਦੇ ਵਿੱਚ ਖੁਸ਼ੀਆਂ ਮਨਾਉਂਦੇ ਆ, ਤੁਹਾਡੇ ਲਈ ਤਾਂ ਫਿਰ ਸਮੱਸਿਆ ਬਣ ਜਾਂਦੀ ਹੋਊ।
ਸਾਡੇ ਜੀ ਆਪਣੇ ਖੁਸ਼ੀਆਂ ਮਨਾਉਂਦੇ ਜੀ, ਪਰਦੇ ਚੱਕ ਚੱਕ ਕੇ ਤਾੜੀਆਂ ਮਾਰ ਮਾਰ ਹੱਸਦੇ ਵੀ ਇਹਨਾਂ ਦੇ ਘਰ ਪਾਣੀ ਵੜ ਗਿਆ ਜੀ। ਤੁਸੀਂ ਹੋਰ ਨੂੰ ਤਾਂ ਕਿਆ ਕਹੋਗੇ ਜੀ, ਆਪਣੇ ਹੀ ਮਨਾਉਂਦੇ ਆ ਜੀ।
ਹੂੰ ਹੂੰ
ਇੰਨੇ ਬੁਰੇ ਹਾਲਾਤ ਕਰੇ ਵੇ ਜੀ ਸਾਡੇ,
ਮਤਲਬ ਪੱਥਰਾਂ ਦੇ ਸ਼ਹਿਰਾਂ ਦੇ ਵਿੱਚ ਦਿਲ ਵੀ ਪੱਥਰਾਂ ਦੇ ਹੀ ਹੋ ਗਏ।
ਪੱਥਰਾਂ ਦੇ ਹੀ ਹੋ ਗਏ ਜੀ ਸਭ ਦੇ, ਕੋਈ ਕਿਸੇ ਦਾ ਵਾਸਤੇ ਕੋਈ ਨਹੀਂ ਰਿਹਾ ਜੀ। ਬਸ
ਜਦੋਂ ਤੁਹਾਡਾ ਇਹ ਘਰ ਢਹਿੰਦਾ ਹੈ ਤਾਂ ਪਤਾ ਤਾਂ ਲੱਗਿਆ ਹੋਊਗਾ ਪਿੰਡ ਦੇ ਵਿੱਚ ਬਹੁਤ ਸਾਰੇ।
ਪਿੰਡ ਪਿੰਡ ਦੇ ਲੋਕ ਬਹੁਤ ਸਾਰੇ ਹਾਲ ਚਾਲ ਕੱਲ੍ਹ ਦੇਖਣ ਆਏ ਜੀ, ਮੌਕਾ ਦੇਖਣ ਆਏ, ਸਭ ਨੇ ਦੇਖਿਆ, ਪਰ ਆਪਣੇ ਨਹੀਂ, ਇਹ ਨਹੀਂ ਨਹੀਂ ਬਾਹਰ ਨਿਕਲ ਕੇ ਦੇਖਿਆ।
ਹੂੰ ਚਲੋ ਕਿ ਆਪਣਿਆਂ ਤੇ ਅਸੀਂ ਰੋਸ ਛੱਡੀਏ, ਪਰ ਕਿਸੇ ਨੇ ਤੁਹਾਡੀ ਮਦਦ ਕੀਤੀ ਕੋਈ ਜਾਂ
ਨਹੀਂ ਜੀ, ਹਲੇ ਕੋਈ ਮਦਦ ਨਹੀਂ ਕੀਤੀ ਮੇਰੀ ਕਿਸੇ ਨੇ ਵੀ।
ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ ਜੀ, ਹਲੇ ਕੋਈ ਮਦਦ
ਕਿਸੇ ਨੇ ਕਿਹਾ ਵੀ ਭਾਈ ਅਸੀਂ ਰਲ ਮਿਲ ਕੇ ਕਰ ਲੈਂਦੇ ਹਾਂ?
ਨਹੀਂ ਜੀ। ਉਹ ਕਹਿੰਦੇ ਤੁਸੀਂ ਪਾ ਲਓ, ਜਿੱਦਾਂ ਹੁੰਦਾ ਅਸੀਂ ਮਦਦ ਕਰਾਂਗੇ ਜੀ, ਪਤਾ ਨਹੀਂ ਕਰੂੰਗੇ ਨਹੀਂ ਕਰੂੰਗੇ ਜੀ।
ਹੂੰ
ਉਹ ਕਹਿ ਰਹੇ ਪਾ ਲਓ ਪਾ ਲਓ ਜੀ, ਹੁਣ ਪੈਸਾ ਕੌਣ ਨਹੀਂ ਦੇਖਦੇ ਜੀ, ਹੁਣ ਕਿੱਧਰ ਪੈਣਾ, ਪਾਉਣਾ ਤਾਂ ਪੈਣਾ ਹੀ ਮਾੜਾ ਮੋਟਾ ਜੀ।
ਹੂੰ
ਮੈਂ ਤਾਂ ਇਹ ਅਪੀਲ ਕਰਦੀ ਹੈ ਜੀ, ਮਾੜੀ ਮੋਟੀ ਮੇਰੀ ਮਦਦ ਕੀਤੀ ਜਾਵੇ, ਮੇਰਾ ਮਕਾਨ ਬਣ ਜਾਵੇ ਜੀ। ਇੱਕ ਮੇਰੀ ਕੁੜੀ ਬੈਠੀ ਹੈ ਅਠਾਈ ਸਾਲ ਦੀ ਕੁਆਰੀ, ਉਹਦਾ ਵਿਆਹ ਹੋ ਜਾਵੇ ਜੀ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ ਜੀ।
ਹੂੰ ਹੂੰ
ਮੇਰਾ ਕਿਆ, ਮੈਂ ਤਾਂ ਜੀ ਅੱਜ ਹੈ ਕੱਲ੍ਹ ਨੂੰ ਨਹੀਂ ਹੈ।
ਤੁਹਾਡੇ ਕੋਲ ਹੁਣ ਕੋਈ ਜਾਇਦਾਦ ਨਹੀਂ ਕਿਸੇ ਤਰ੍ਹਾਂ ਦੀ, ਕੋਈ ਪ੍ਰਾਪਰਟੀ ਕੁਛ ਨਹੀਂ ਇਸ ਕੱਚੇ ਘਰ ਤੋਂ ਇਲਾਵਾ?
ਨਹੀਂ ਜੀ।
ਸੋ ਹਾਲਾਤ ਜਿਹੜੇ ਹੈਗੇ ਆ ਉਹ ਦੱਸਣ ਦੀ ਕੋਈ ਲੋੜ ਨਹੀਂ, ਦਿਖ ਰਹੇ ਅੱਖਾਂ ਦੇ ਸਾਹਮਣੇ। ਇਹਨਾਂ ਦੇ ਕੋਲ ਇਸ ਸਮੇਂ ਕੁਛ ਵੀ ਨਹੀਂ ਹੈਗਾ ਰਹਿਣ ਲਈ ਵੀ, ਜਿਹੜੀ ਥਾਂ ਉਹ ਹੁਣ ਨਹੀਂ ਰਹੀ, ਜਿਹੜੀ ਛੱਤ ਸਿਰ ਦੇ ਉੱਤੇ ਹੈਗੀ ਸੀ ਕੱਚੀ ਉਹ ਵੀ ਢਹਿ ਚੁੱਕੀ ਆ। ਸੋ ਇਹ ਜੇ ਸਰਕਾਰਾਂ ਕੰਮ ਦੀਆਂ ਹੁੰਦੀਆਂ ਤਾਂ ਜ਼ਰੂਰ ਸਰਕਾਰਾਂ ਨੂੰ ਅਸੀਂ ਅਪੀਲ ਕਰਦੇ, ਹੁਣ ਵੀ ਕਰਦੇ ਹਾਂ।
ਅਸੀਂ ਕੱਚੇ ਘਰਾਂ ਵਾਲੇ ਵੀ ਭਰੇ ਵੇ ਜੀ ਫਾਰਮ, ਉਹ ਵੀ ਨਹੀਂ ਹਾਲੇ ਨਿਕਲੇ ਜੀ ਸਾਡੇ।
ਆਏ ਨਹੀਂ ਜੀ ਤੁਹਾਡੇ ਕੋਲ?
ਨਹੀਂ ਜੀ, ਉਹ ਵੀ ਨਹੀਂ ਆਏ ਜੀ। ਪਤਾ ਹੀ ਨਹੀਂ ਜੀ, ਨਾ ਮੁੜ ਕੇ ਉਹ ਆਪ ਆਏ, ਨਾ ਦੱਸਿਆ ਵੀ ਤੁਹਾਡੇ ਮਨਜ਼ੂਰ ਹੋਏ ਨਹੀਂ ਹੋਏ, ਉਹ ਵੀ ਨਹੀਂ ਆਏ ਜੀ। ਨਹੀਂ ਜੇ ਉਹ ਮਾੜੇ ਮੋਟੀ ਮਦਦ ਹੁੰਦੀ ਤਾਂ ਅਸੀਂ ਮਾੜੀ ਮੋਟੀ ਛੱਤ ਬਦਲ ਲੈਂਦੇ।
ਸੋ ਬਿਲਕੁਲ ਸਰਕਾਰਾਂ ਤੋਂ ਸਕੀਮਾਂ ਆਉਂਦੀਆਂ ਜ਼ਰੂਰ ਆ, ਪਰ ਅਸਲੀ ਲਾਭਪਾਤਰੀਆਂ ਨੂੰ ਉਹਦਾ ਲਾਭ ਨਹੀਂ ਮਿਲਦਾ। ਇਸ ਗੱਲ ਦਾ ਇਹ ਜਿਉਂਦਾ ਜਾਗਦਾ ਸਬੂਤ ਹੈ ਕਿ ਤੁਸੀਂ ਦੇਖ ਸਕਦੇ ਹੋ ਵੀ ਇਹ ਬਿਲਡਿੰਗਾਂ ਜਾਂ ਉੱਚੇ ਮਹਿਲਾਂ ਵਾਲੀ ਥਾਂ ਦੇ ਵਿੱਚ ਇੱਕ ਗਰੀਬ ਦਾ ਘਰ ਟੁੱਟਿਆ ਹੋਇਆ, ਢਹਿ ਚੁੱਕਿਆ, ਪਰ ਨਾ ਤਾਂ ਸਰਕਾਰ ਦੀ ਕੋਈ ਸਕੀਮ ਆਈ ਹੈ ਅਤੇ ਨਾ ਸਰਕਾਰ ਤੋਂ ਕੋਈ ਉਮੀਦ ਹੈ। ਪਰ ਫਿਰ ਵੀ ਅਸੀਂ ਅਪੀਲ ਜ਼ਰੂਰ ਸਰਕਾਰ ਨੂੰ ਕਰਦੇ ਹਾਂ ਕਿ ਜੇ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਕਿਰਪਾ ਕਰਕੇ ਜ਼ਰੂਰ ਗੌਰ ਕਰੋ। ਇੱਥੇ ਦੇ ਜੋ ਵਿਧਾਇਕ ਹੈ ਉਹ ਜ਼ਰੂਰ ਆਉਣ। ਜੇ ਤੁਸੀਂ ਦੱਸਦੇ ਹੋ ਲੋਕਾਂ ਨੂੰ ਕਿ ਅਸੀਂ ਤਾਂ ਗਰੀਬਾਂ ਦੇ ਬਹੁਤ ਹਮਾਇਤੀ ਹਾਂ, ਅਸੀਂ ਗਰੀਬਾਂ ਦੇ ਹੱਕ 'ਚ ਖੜ੍ਹੇ ਹਾਂ, ਅਸੀਂ ਗਰੀਬਾਂ ਲਈ ਆਹ ਕਰ ਰਹੇ ਹਾਂ, ਗਰੀਬਾਂ ਲਈ ਉਹ ਕਰ ਰਹੇ ਹਾਂ, ਉਹ ਜਿਹੜੇ ਪੋਸਟਰਾਂ ਦੇ ਦਾਅਵੇ ਆ, ਜੇਕਰ ਤੁਸੀਂ ਵਾਕਿਆ ਉਹਨਾਂ ਨੂੰ ਹਕੀਕਤ ਦੇ ਵਿੱਚ ਬਦਲਣ ਦੀ ਗੱਲ ਰੱਖਦੇ ਹੋ ਕਿ ਉਹ ਸੱਚ ਆ, ਤਾਂ ਫਿਰ ਇਹ ਗਰੀਬਾਂ ਦਾ ਜੋ ਘਰ ਟੁੱਟਿਆ, ਇਹ ਘਰ ਬਣਾਉਣ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੈ। ਅਤੇ ਦੂਜੀ ਅਪੀਲ ਜਿਹੜੀ ਹੈਗੀ ਆ ਉਹ ਦਾਨੀ ਸੱਜਣਾ ਨੂੰ ਅਸੀਂ ਕਰਦੇ ਹਾਂ ਕਿ ਜੇਕਰ ਇਹ ਪੱਥਰਾਂ ਦੇ ਸ਼ਹਿਰ ਦੇ ਵਿੱਚ ਲੋਕਾਂ ਦੇ ਦਿਲ ਪੱਥਰ ਦੇ ਹੋ ਗਏ, ਤਾਂ ਸਾਨੂੰ ਪਤਾ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਦੁਨੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਵਸਦੇ, ਉਹਨਾਂ ਦੇ ਦਿਲ ਦੇ ਵਿੱਚ ਬੜੀ ਦਇਆ ਭਾਵਨਾ ਹੈ, ਬੜਾ ਦਰਦ ਹੈ, ਅਤੇ ਅਸੀਂ ਸਮਝਦੇ ਹਾਂ ਕਿ ਤੁਸੀਂ ਉਸ ਦਰਦ ਨੂੰ ਮਹਿਸੂਸ ਕਰਦੇ ਹੋਏ, ਇਹਨਾਂ ਦੇ ਦਰਦ ਨੂੰ ਮਹਿਸੂਸ ਕਰਦੇ ਹੋਏ ਮਦਦ ਜ਼ਰੂਰ ਕਰੋਗੇ। ਤੁਹਾਡਾ ਕੋਈ ਫੋਨ ਨੰਬਰ ਜਾਂ ਖਾਤਾ ਨੰਬਰ ਹੈਗਾ?
ਹਾਂਜੀ ਹਾਂਜੀ, ਨੜਿਨਵੇਂ ਨੜਿਨਵੇਂ ਅੱਠ ਸੌ ਇਕਿਆਸੀ ਸਤਾਰਾਂ ਜ਼ੀਰੋ ਬਾਹਠ ਹੈ ਜੀ ਫੋਨ ਨੰਬਰ, ਇਹਦੇ ਜੀ ਗੂਗਲ ਪੇ ਚੱਲਦਾ ਜੀ।
ਫੋਨ
ਹਾਂਜੀ,
ਸੋ ਇਹ ਨੰਬਰ ਜਿਹੜਾ ਹੈਗਾ ਨੜਿਨਵੇਂ
ਅੱਠ ਸੌ ਇਕਿਆਸੀ ਸਤਾਰਾਂ ਜ਼ੀਰੋ ਬਾਹਠ।
ਨੜਿਨਵੇਂ ਅੱਠ ਸੌ ਇਕਿਆਸੀ ਸਤਾਰਾਂ ਜ਼ੀਰੋ ਬਾਹਠ ਦੇ ਉੱਤੇ ਤੁਸੀਂ ਇਸ ਪਰਿਵਾਰ ਦੀ ਮਦਦ ਕਰ ਸਕਦੇ ਹੋ, ਅਤੇ ਖਾਤਾ ਨੰਬਰ ਜਿਹੜਾ ਹੈਗਾ ਇਹਨਾਂ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਦੇਵਾਂਗੇ। ਅਤੇ ਹੁਣ ਫਿਰ ਤੁਸੀਂ ਰਹਿੰਦੇ ਕਿੱਥੇ ਹੋ ਫਿਲਹਾਲ? ਇੱਥੇ ਹੀ ਬਾਹਰ ਹੀ?
ਹਾਂਜੀ, ਉਰੀ ਬਾਹਰ ਹੀ ਸੌ ਜਾਂਦੇ ਜੀ।
ਇੱਥੇ ਹੀ।
ਹਾਂਜੀ, ਉਰੀ ਸੌ ਜਾਂਦੇ ਜੀ, ਸਮਾਨ ਪਿਆ ਜੀ ਸਾਰਾ। ਚੋਰੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਚੋਰੀਆਂ ਹੁੰਦੀਆਂ, ਜਿਹੜਾ ਮਾੜਾ ਮੋਟਾ ਸਮਾਨ ਉਹ ਵੀ ਕੋਈ ਚੱਕ ਲੈ ਜਾਊਗਾ ਜੀ।
ਧੀ ਵੀ ਤੁਹਾਡੀ ਇੱਥੇ ਬਾਹਰ ਹੀ ਪੈਂਦੀ?
ਇੱਥੇ ਹੀ ਪੈਂਦੇ ਜੀ ਅਸੀਂ।
ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਉਹ ਸ਼ਬਦਾਂ ਦੇ ਵਿੱਚ ਕਰਨੀਆਂ ਵੀ ਆਪਣੇ ਆਪ ਦੇ ਵਿੱਚ ਮੁਸ਼ਕਲ ਲੱਗ ਰਹੀਆਂ, ਕਿਉਂਕਿ ਇਹ ਦੁੱਖ ਜਿਹੜੇ ਹੈਗੇ ਅਜਿਹੇ ਦੁੱਖ ਆ, ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਕੋਈ ਮੰਗੇ, ਪਰ ਇਸ ਸਮੇਂ ਮਜਬੂਰੀਆਂ ਜਿਹੜੀਆਂ ਹੈਗੀਆਂ ਉਹ ਇੰਨਾ ਮਜਬੂਰ ਬੰਦੇ ਨੂੰ ਕਰ ਦਿੰਦੀਆਂ ਕਿ ਫਿਰ ਕੋਈ ਚਾਰਾ ਨਹੀਂ ਬਚਦਾ। ਸੋ ਇਹ ਨਹੀਂ ਚਾਹੁੰਦੇ ਸੀ ਕਿ ਕਦੀ ਅਜਿਹਾ ਸਮਾਂ ਆਵੇ ਕਿ ਮੰਗਣਾ ਪਵੇ ਅਤੇ ਸਿਰ ਦੇ ਉੱਤੇ ਛੱਤ ਪਾਉਣ ਦੇ ਲਈ ਵੀ ਝੋਲੀ ਅੱਡਣੀ ਪਵੇ, ਪਰ ਹਾਲਾਤ ਅਜਿਹੇ ਆ ਜਿਹੜੇ ਕਹਿਣ ਦੀ ਲੋੜ ਨਹੀਂ ਕਿ ਕਿੰਨੇ ਮਾੜੇ ਆ, ਕਿੰਨੇ ਬਦ ਤੋਂ ਬੱਤਰ ਆ। ਸੋ ਇਸ ਭੈਣ ਦਾ ਜਿਹੜਾ ਹੈਗਾ ਸਮਾਨ ਵੀ ਇਸ ਸਮੇਂ ਬਾਹਰ ਪਿਆ, ਸਿਰ ਦੀ ਛੱਤ ਜਿਹੜੀ ਹੈਗੀ ਆ ਉਹ ਢਹਿ ਚੁੱਕੀ ਹੈ, ਘਰ ਦੇ ਵਿੱਚ ਇੱਕ ਜਵਾਨ ਧੀ ਹੈ, ਭੈਣ ਆਪ ਵਿਧਵਾ ਹੈ, ਕੋਈ ਸਹਾਰਾ ਨਹੀਂ, ਕੋਈ ਆਸਰਾ ਨਹੀਂ। ਸੋ ਸਾਡੀ ਅਪੀਲ ਹੈ ਦਾਨੀ ਸੱਜਣਾ ਨੂੰ ਕਿ ਕਿਰਪਾ ਕਰਕੇ ਜੇਕਰ ਤੁਸੀਂ ਇਸ ਭੈਣ ਦੀ ਪੀੜਾ ਨੂੰ ਮਹਿਸੂਸ ਕਰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ, ਆਪ ਜਾਣਕਾਰੀ ਇਕੱਤਰ ਕਰ ਸਕਦੇ ਹੋ। ਖਰੜ ਦਾ ਪਿੰਡ ਦੇਸੂ ਮਾਜਰਾ, ਦੇਸੂ ਮਾਜਰੇ ਦੇ ਵਿੱਚ ਇਹ ਘਰ ਹੈ। ਅਤੇ ਤੁਸੀਂ ਇੱਕ ਮਿੰਟ ਭੈਣ ਜੀ ਆਇਓ, ਕੀ ਨਾਂ ਕੀ ਹੈ ਤੁਹਾਡਾ ਜੇ ਕੋਈ ਇੱਥੇ ਆਉਣਾ ਚਾਹਵੇ?
ਰੁਪਿੰਦਰ ਕੌਰ ਹੈ ਜੀ।
ਰੁਪਿੰਦਰ ਕੌਰ।
ਹਾਂਜੀ, ਹਾਊਸ ਨੰਬਰ ਦੋ ਸੌ ਬਾਨਵੇਂ ਜੀ, ਫਤਿਉੱਲਾਪੁਰ ਪੈਂਦਾ ਜੀ, ਦੇਸੂ ਮਾਜਰੇ ਦੇ ਨਾਲ ਹੈ ਜੀ।
ਹੂੰ ਹੂੰ ਕਿਹੜਾ ਪਿੰਡ ਹੈ ਜੀ?
ਫਤਿਉੱਲਾਪੁਰ ਜੀ,
ਫਤਿਹਉੱਲਾਪੁਰ, ਫਤਿਹਉੱਲਾਪੁਰ ਪਿੰਡ ਹੈ। ਤੇ ਤੁਸੀਂ ਆਪ ਵੀ ਆ ਕੇ ਇੱਥੇ ਸਾਰੇ ਹਾਲਾਤ ਦੇਖ ਸਕਦੇ ਹੋ।
ਦੇਸੂ ਮਾਜਰੇ ਦੇ ਨਾਲ ਹੈ ਜੀ।
ਦਾਨੀ ਸੱਜਣਾ ਨੂੰ, ਸੰਸਥਾਵਾਂ ਨੂੰ ਮਦਦ ਦੇ ਲਈ ਅਸੀਂ ਅਪੀਲ ਕਰਦੇ ਹਾਂ। ਸਾਰੀ ਜਾਣਕਾਰੀ ਤੁਹਾਨੂੰ ਨਾਲ ਦੇ ਰਹੇ ਹਾਂ। ਉਮੀਦ ਕਰਦੇ ਹਾਂ ਕਿ ਜੇਕਰ ਇਸ ਭੈਣ ਦੇ ਸਿਰ ਦੇ ਉੱਤੋਂ ਅੱਜ ਛੱਤ ਟੁੱਟੀ ਹੈ ਤਾਂ ਬਹੁਤ ਸਾਰੇ ਦਾਨੀ ਸੱਜਣ ਉਹ ਛੱਤ ਦੁਬਾਰਾ ਬਣਾਉਣ ਦੇ ਵਿੱਚ ਜਾਂ ਇਹਨਾਂ ਦੀ ਜ਼ਿੰਦਗੀ ਨੂੰ ਆਮ ਦੇ ਤਰ੍ਹਾਂ ਘੱਟੋ ਘੱਟ ਚਲਾਉਣ ਦੇ ਵਿੱਚ ਜ਼ਰੂਰ ਮਦਦ ਕਰਨਗੇ। ਇਸੇ ਉਮੀਦ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਨੂੰ ਦਿਓ ਇਜਾਜ਼ਤ, ਧੰਨਵਾਦ।